ਜੀ ਖੜਾ ਆਪਣਾ ਸੀ ਐਚ ਜ਼ੀਰੋ ਇੱਕ ਛੱਬੀ ਸੋਲਾਂ। ਦੇਖਦੇ ਆ ਸਟਾਰਟ ਕਰਕੇ ਕੀ ਕਹਿੰਦਾ, ਮਾਰ ਕੇ ਇੱਕ ਕੋਕੇ ਦੀ।
ਤੇਰੇ ਬੈਟਰੀ ਕੋਲੇ
ਲਓ ਵੀ ਗੱਭਰੂ, ਕਹਿੰਦੇ ਬੰਬੂ ਕਾਰਡ ਸਟਾਰਟ ਹੋਣ ਲੱਗਿਆ। ਇਹਨੂੰ ਵੀ ਲੱਗ ਗਿਆ ਹੋਊ ਪਤਾ ਵੀ ਮੈਨੂੰ ਪਾ ਲਿਆ ਹੱਥ ਹੈ, ਵੀ ਲੱਗ ਗਿਆ ਅੱਜ ਮੇਰੀ ਠੋਰਾ ਠਾਰੀ ਕਰਨਾ ਮੇਰਾ, ਮੈਂ ਯਾਦ ਆ ਗਿਆ ਇਹਨਾਂ ਦੇ।
ਹਾਂ, ਯਾਦ ਆ ਗਿਆ ਨਾ ਖੜਾ ਖੜਾ।
ਹਾਂ ਵੀ ਸਾਲਿਆਂ ਨੇ ਮੇਰੀ ਵੀ ਸੁਣੀ ਇਹਨਾਂ ਨੇ ਇੰਨੇ ਕੰਜਰ ਦੇ।
ਇਹ ਆ ਕਿ ਨਿੱਤ ਗਾਲਾਂ ਨਿੱਤ ਗਾਲਾਂ ਕੱਢਦਾ ਕੋਈ, ਸਾਲੇ ਕੋਲ ਦੀ ਲੰਘ ਜਾਂਦੇ ਆ ਤੇ ਮੈਨੂੰ ਐਵੇਂ ਨਹੀਂ ਪੁੱਛਦੇ ਵੀ ਸੈੱਟ ਆ।
ਹਾਂ ਵੀ ਵੀ ਸਾਲੇ ਮੇਰਾ ਰੂੜੀ ਵਾਲੀ ਰੂੜੀ ਵਾਲੀ ਵੀ ਭੈੜੀ ਕਰੀ ਬੈਠਿਆ। ਹੂੰ
ਨਹੀਂ, ਮੈਂ ਪਹਿਲਾਂ ਐਸ਼ ਕਰਾਈ ਇਹਨਾਂ ਨੂੰ।
ਹਾਂ ਸਹੀ ਗੱਲ, ਸਹੀ ਪਕੜੇ, ਸਹੀ ਪਕੜੇ।
ਸਾਲੇ ਜੇ ਪਾੜ ਪੂਟ ਗਿਆ ਅੱਜ ਟੀਮ ਬਣ ਜੂ।
ਆਏ ਮੈਂ ਆਪਣਾ ਲੱਗੀਆਂ ਪਈਆਂ ਇੱਧਰ
ਇਹ ਨਹੀਂ
ਹੈ।
ਵਾਲ ਕਟਾਉਣ ਗਿਆ।
ਬੈਟਰੀ ਤੇਰੀ ਤੜ ਚ ਹੈਗੀ ਹੈ, ਉੱਠਦੀ ਹੈ, ਪ੍ਰੈਸ਼ਰ ਬਣਦਾ ਪੂਰਾ, ਚੱਲੂਗਾ।
ਗਰਮ ਹੋ ਗਿਆ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਕਰਦੇ ਹਾਂ ਜੀ ਆਪਾਂ ਨਵੀਂ ਗੱਲਬਾਤ ਤੇ ਮਿਲਾਉਣਾ ਤੁਹਾਨੂੰ। ਤੇ ਸਭ ਤੋਂ ਪਹਿਲਾਂ ਤਾਂ ਅੱਜ ਕਰਦੇ ਆਪਾਂ ਮੋਟਰਸਾਈਕਲ ਸਟਾਰਟ ਕਰਾਉਣੇ ਆ। ਰਾਜਵੀਰ ਆਉਂਦਾ, ਸਤਵੀਰ ਦਾ ਭਾਈ, ਰਾਜੂ ਤੋਂ ਛੋਟਾ। ਤੇ ਦੇਖਦੇ ਆ ਬੁਲਟ ਸਟਾਰਟ ਕਰਕੇ ਕੀ ਕਹਿੰਦਾ, ਕਿੰਨੇ ਕੁ ਸਾਲਾਂ ਦਾ ਖੜਾ ਤੇ ਕੀ ਰਿਪੇਅਰ ਭਾਲਦਾ, ਕਿੰਨੀ ਕੁ ਕਰਦੇ ਆ। ਤੇ ਨਾਲੇ ਫਿਰ ਤੁਸੀਂ ਦੱਸਿਓ ਕੀ ਕਹਿਣਾ ਤੁਹਾਡਾ ਮੋਟਰਸਾਈਕਲ ਬਾਰੇ, ਠੀਕ ਹੈ ਨਾ, ਆਪਣੇ ਛੋਟੇ ਦਾ, ਮਨੀ ਦਾ, ਤੇ ਕੀ ਗੱਲਬਾਤ ਆ, ਕਿਵੇਂ ਆ ਚੱਲਣ ਕਰਨ ਚ। ਤੇ ਮੈਂ ਥੋੜ੍ਹਾ ਹੀ ਚਲਾਇਆ, ਚਲਾਇਆ ਹੋਣੀ ਆ ਸਾਰਾ, ਸਿੰਗਲ ਹੈਂਡ ਉਸੇ ਦੀ ਚੱਲਿਆ ਜ਼ਿਆਦਾਤਰ ਮਨੀ ਦੀ। ਤੇ ਬਾਕੀ ਆਪਾਂ ਆ ਜਾਓ, ਤੇ ਪ੍ਰਧਾਨ ਜੀ ਆਉਂਦੇ ਆ ਤੇ ਪੀ ਆਰ ਓ ਸਾਹਿਬ ਆਉਂਦੇ ਆ, ਆਪਾਂ ਉਹਨਾਂ ਨੂੰ ਵੀ ਮਿਲ ਲਾਂਗੇ, ਤੇ ਸਿੱਧੂ ਸਾਹਿਬ ਆਉਂਦੇ ਆ, ਉਹਨਾਂ ਨੂੰ ਮਿਲ ਕੇ ਤੇ ਉਦੋਂ ਬਾਅਦ ਫਿਰ ਕਰਦੇ ਆ ਆਪਾਂ ਮੋਟਰਸਾਈਕਲ ਦੀ ਗੱਲਬਾਤ ਤੇ ਦੇਖਦੇ ਆ ਕੀ ਕਹਿੰਦਾ ਹਨਾ।
ਸਾਲੇ ਜੇ ਪਾੜ ਪੂਟ ਗਿਆ ਅੱਜ ਟੀਮ ਬਣ ਜੂ।
ਆਏ ਮੈਂ ਆਪਣਾ ਲੱਗੀਆਂ ਪਈਆਂ ਇੱਧਰ।
ਇਹ ਨਹੀਂ ਉਹ ਹੁੰਦਾ, ਜਿੰਨਾ ਮਰਜ਼ੀ ਕੁਝ ਵੀ ਹੋ ਜੇ, ਪਰ ਇੱਕ ਗੱਲ ਰਹਿਣੀ ਹੈ, ਇਹਨਾਂ ਨੇ ਮਿਲ ਕੇ ਗੇਮ
ਫਿਰ ਚੱਲੀਏ।
ਹੁਣ ਤੂੰ ਬੈਟਰੀ ਲਿਆਂਦੀ?
ਬੈਟਰੀ ਮੈਂ ਲਿਆਂਦੀ।
ਲਓ ਜੀ, ਰਾਜਵੀਰ ਆ ਗਿਆ। ਤੇ ਮੋਟਰਸਾਈਕਲ ਕਿੰਨੇ ਸਾਲਾਂ ਬਾਅਦ ਸਟਾਰਟ ਕਰਾਂਗੇ ਇਹਨੂੰ ਮੈਂ?
ਹੁਣ ਹੋ ਜਾਣੇ ਮੈਨੂੰ ਲੱਗਦਾ ਘੱਟੋ ਘੱਟ ਪੰਜ ਛੇ ਸਾਲ, ਘੱਟੋ ਘੱਟ
ਪੰਜ ਛੇ ਸਾਲ। ਹਾਂ
ਕਿੰਨੇ?
ਪੰਜ ਛੇ ਸਾਲ।
ਹੋ ਜੂ, ਹੋ ਜੂ ਪਹਿਲੀ ਕਿੱਕ ਸਟਾਰਟ।
ਦੇਖੋ ਜੀ।
ਲਓ ਜੀ ਖੜਾ ਆਪਣਾ ਸੀ ਐਚ ਜ਼ੀਰੋ ਇੱਕ ਛੱਬੀ ਸੋਲਾਂ ਤੇ ਦੇਖਦੇ ਇਹਨੂੰ ਕਰਕੇ।
ਬਾਈ
ਚਾਬੀ ਮੇਰੇ ਬੈੱਡ ਵਾਲੇ ਉਹਦੇ ਚ ਪਈ ਆ ਦਰਾਜ ਚ, ਬੈੱਡ ਵਾਲੇ ਦਰਾਜ ਚ ਲਿਆਓ ਆਪਾਂ ਕੱਢ ਕੇ ਤੇ ਦੇਖਦੇ ਆ ਸਟਾਰਟ ਕਰਕੇ ਕੀ ਕਹਿੰਦਾ, ਮਾਰ ਕੇ ਇੱਕ
ਬਾਈ ਦੇ ਵੱਡਾ ਕੋਲ
ਤੇਰੇ ਬੈਟਰੀ ਕੋਲੇ ਹੈ।
ਕੋਕੇ ਦੀ। ਹੂੰ ਸ਼ਕਲ ਸੂਰਤ ਤਾਂ ਠੀਕ ਸੋਹਣੀ ਪਈ ਆ ਰਾਜਵੀਰ।
ਹਾਂ, ਚਲੋ ਜੀ ਪੀ ਗੱਲ ਕਰੋ, ਰੋਟੀ ਪਤਾ ਜੀ ਕਰਕੇ।
ਹੂੰ ਹਾਂ ਲੈ ਬਾਈ ਜੀ, ਕਮੈਂਟ ਕਰਕੇ ਦੱਸਿਓ ਫਿਰ ਤੁਹਾਨੂੰ ਕਿਹੜਾ ਮਾਡਲ ਲੱਗਦਾ ਇਹ, ਇਹਦੀ ਸਫਾਈ ਤੇ ਇਹਦੇ ਰੰਗ ਢੰਗ ਤੇ ਸ਼ਕਲ ਸੂਰਤ ਦੇ ਹਿਸਾਬ ਨਾਲ ਵੀ ਕਿੰਨੇ ਮਾਡਲ ਹੋਊਗਾ ਇਹ, ਹੈਨਾ।
ਹਾਂ,
ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ ਵੀ ਕਿੰਨੇ ਮਾਡਲ ਆ ਇਹ ਤੇ ਕੀ ਗੱਲਬਾਤ ਆ। ਬਾਕੀ ਤੁਸੀਂ ਦੇਖ ਲਓ ਇਹਦੀ ਸ਼ਕਲ ਸੂਰਤ ਪਈ ਆ ਸਮਾਰ ਕੇ, ਪਰਲੇ ਪਾਸੇ ਵੀ ਦਿਖਾ ਦਿੰਦੇ ਆ ਤੁਹਾਨੂੰ, ਉਧਰਲੇ ਪਾਸਿਓਂ ਵੀ। ਮੈਂ ਰਾਜਵੀਰ ਨੂੰ ਆਖਿਆ, ਮੈਂ ਕਿਹਾ ਖੁੱਲੇ 'ਚ ਕਰ ਲਈਏ ਉਹ ਉੱਥੇ, ਉਹ ਉੱਥੇ ਲੋਕ ਹੈ ਆ।
ਚਾਬੀ ਲਿਆ।
ਇੱਥੇ ਦਰਖਤ ਖੜਾ ਸੀ, ਬੂਟਾ ਜਿਹਾ ਹੋ ਗਿਆ ਸੀ, ਉਹ ਵੜਤਾ ਉਹਦੇ ਗਗਨ ਨੂੰ ਮੈਂ ਕਿਹਾ ਵੱਢ ਦੇ ਵਧੀਆ, ਮੈਂ ਕਿਹਾ ਚੱਲ ਸੱਟ ਦੇ।
ਹੂੰ ਆ ਸੀਮੈਂਟ ਦਾ ਗੱਟਾ ਪਿਆ ਸੀ ਰਾਜਵੀਰ, ਲਾ ਦੇਣਾ ਸੀ ਕਿਸੇ ਪਾਸੇ ਇਹ ਸਾਲਾ ਤਲ ਪੱਤਲ ਕਿਤੇ ਕੋਈ ਮਿਸਤਰੀ ਫ
ਇਹ ਕਿਹਾ ਕਿਹਾ ਤਾਂ ਹੈ ਜੀ ਮੁੰਡੇ ਨੂੰ, ਜੇ ਕਿਤੇ ਹੋ ਗਿਆ ਫਰੀ ਤਾਂ ਮੈਨੂੰ ਕਿਹਾ ਸੀ, ਮੈਂ ਕਿਹਾ ਯਾਰ ਪਿੱਛੇ ਜੇ ਮੈਂ ਕਿਹਾ
ਹੂੰ ਕਰਾ ਲਈਏ ਆਪਾਂ। ਨੀਤਨ ਹੈ, ਇਹ ਰਾਜੂ ਦਾ ਵੱਡਾ ਬੇਟਾ ਤੇ ਰਾਜਵੀਰ ਦਾ ਭਤੀਜਾ ਹੈ। ਲੈ ਵੀ ਹੁਣ ਦੇਖਦੇ ਆ ਲਿਆਉਂਦਾ ਰਾਜਵੀਰ ਸਿੰਘ। ਬਾਹਲੇ ਭੈੜੇ ਬੰਦੇ ਆ ਇਹ ਸਾਰੇ, ਹਰ ਬੰਦਾ ਆਪਦੇ ਆਪਦੇ ਕੰਮ 'ਚ ਪਰਫੈਕਟ ਆ। ਉਹ ਤਾਂ ਆਓ ਉਧਰ ਵਿੱਕੀ ਗਾਉਂਡਰ
ਇੱਟਾਂ ਢੋਈ ਜਾਂਦਾ।
ਇੱਟਾਂ ਦੇ ਚੁਬੜਾ ਪਿਆ।
ਹੁਣ ਤਾਂ ਉੱਧਰ ਹੀ ਰਹਿੰਦਾ ਕਾਲਜ ਵਿੱਚ।
ਲਓ ਜੀ ਦੇਖੋ ਸ਼ਕਲ ਸੂਰਤ ਦੀ, ਕੀ ਕਹਿੰਦਾ ਬੰਬੂ ਕਾਟ ਆਪਣਾ।
ਆਪ ਹੀ ਗਿਆ ਵਾ।
ਹੂੰ
ਉਹ ਸੱਚੀ ਬੈਟਰੀ ਕੱਢ ਲਾ।
ਖੜੀ ਖੜੀ ਆ।
ਇਹ ਆਪਣੇ ਛੋਟੇ ਨੂੰ ਲੈ ਕੇ ਦਿੱਤਾ ਸੀ ਉਹਨੂੰ ਕਾਲਜ ਕੂਲਜ 'ਚ ਜਾਣ ਜੂਨ ਨੂੰ, ਠੀਕ ਹੈ ਨਾ। ਆਹ ਰੰਗ ਢੰਗ ਤੇ ਆਹ ਸ਼ਕਲ ਹੈ ਇਹਦੀ, ਤੇ ਸਮਝ ਲਓ ਹੁਣ ਇਹ ਸਟਾਰਟ ਕਰਿਆ ਨਹੀਂ ਸੀ ਤੇ ਅੱਜ ਦੇਖਦੇ ਹੁਣ ਕੀ ਗੱਲਬਾਤ ਕਹਿੰਦਾ, ਕੀ ਕਹਾਣੀ ਹੈ। ਤਾਰਾਂ ਜਿਹੀਆਂ ਲਾ ਲੈ ਰਾਜਵੀਰ, ਤੇ ਉਹ ਆਹ ਕਾਰਬੋਰੇਟਰ ਤੇ ਕਰਨੇ ਪੈਣਗੇ ਕੀ ਕਿ ਲੋੜ ਹੀ ਨਹੀਂ?
ਨਾ ਦੇਖਦੇ ਆਂ ਜੀ, ਦੇਖਦੇ ਕਿਰਾਇਆ ਆਪਾਂ ਕਹਿ ਕੇ ਉਹਨੂੰ ਵੀ ਯਾਰ ਹੋ ਜਾ ਕੇ ਕਾਹਦੇ ਵਾਸਤੇ।
ਅੱਛਾ ਖੌਰੇ ਸੁਣ ਲਏ ਇਹ ਹਨਾ।
ਹਾਂ,
ਹੂੰ
ਵੀ ਅਸੀਂ ਇਹਨਾਂ ਜਦੋਂ ਰੈਸਟ ਦੇਦਾ ਇਹਦਾ ਮਤਲਬ ਇਹ ਥੋੜ੍ਹੀ ਆ।
ਤਬਾਹ ਤਬੂ ਕੇ ਇਹਨੂੰ ਫਿਰ ਪਾਲਸ਼ ਪੂਲਸ਼ ਮਰਾ ਦਈਏ ਇੱਕ ਦਿਨ ਆਪਾਂ।
ਹਾਂ ਜੀ,
ਕਿਹੜਾ ਸਟਾਰਟ ਦੀ ਗੱਲ ਆ ਜੀ, ਸਟਾਰਟ ਹੋ ਜੇ ਤਾਂ ਬਸ ਗੱਲ ਐ ਵੀ ਫਿਰ ਤਾਂ ਬਹਿ ਜਾ ਬਹਿ ਜਾ ਹੀ ਹੋ ਜੂ ਹੈਂ।
ਹੁਣ ਮੁੜ ਕੇ ਕੱਪੜਾ ਪੈ ਜਾ ਕਰੇ ਇਹਦੇ, ਬਸ ਕੱਪੜਾ ਪੈ ਜਾ ਕਰੇ ਇਕੱਲਾ।
ਚਲੋ ਊਂ ਤਾਂ ਐ ਵੀ ਹੁਣ ਜੇ ਮਾੜਾ ਮੋਟਾ ਸਟਾਰਟ ਹੋਏ ਤਾਂ ਗੇੜੇ ਹੀ ਲੱਗ ਜਾ ਕਰੇ ਨਾ, ਦੂਜੇ ਤੀਜੇ ਦਿਨ ਬੰਦਾ ਕੱਢ ਲੈਂਦਾ, ਫਿਰ ਤਾਂ ਆਪੇ ਕੱਪੜਾ ਉੱਤੇ ਹੀ ਵੱਜ ਜੇ ਇਹਦੇ। ਲਾਓ ਵੀ ਗੱਭਰੂ, ਕਹਿੰਦੇ ਬੰਬੂ ਕਾਰਡ ਸਟਾਰਟ ਹੋਣ ਲੱਗਿਆ। ਇਹਨੂੰ ਵੀ ਲੱਗ ਗਿਆ ਹੋਊ ਪਤਾ ਵੀ ਮੈਨੂੰ ਪਾ ਲਿਆ ਹੱਥ ਹੈਂ, ਵੀ ਲੱਗ ਗਿਆ ਅੱਜ ਮੇਰੀ ਠੋਰਾ ਠਾਰੀ ਕਰਨ, ਮੇਰਾ ਮੈਂ ਯਾਦ ਆ ਗਿਆ ਇਹਨਾਂ ਦੇ।
ਹਾਂ ਹਾਂ ਯਾਦ ਆ ਗਿਆ ਨਾ ਖੜਾ ਖੜਾ।
ਹਾਂ ਵੀ ਸਾਲਿਆਂ ਨੇ ਮੇਰੀ ਵੀ ਸੁਣੀ ਇਹਨਾਂ ਨੇ, ਇੰਨੇ ਕੰਜਰ ਦੇ।
ਇਹ ਆ ਕਿ ਨਿੱਤ ਗਾਲਾਂ ਨਿੱਤ ਗਾਲਾਂ ਕੱਢਦਾ ਕੋਈ, ਸਾਲੇ ਕੋਲ ਦੀ ਲੰਘ ਜਾਂਦੇ ਆ ਤੇ ਮੈਨੂੰ ਐਵੇਂ ਨਹੀਂ ਪੁੱਛਦੇ ਵੀ ਸੈੱਟ ਆ।
ਹਾਂ ਵੀ ਵੀ ਸਾਲੇ ਮੇਰਾ ਰੂੜੀ ਵਾਲੀ ਰੂੜੀ ਵਾਲੀ ਵੀ ਭੈੜੀ ਕਰੀ ਬੈਠਿਆ।
ਹਾਂ,
ਹੂੰ
ਵੀ ਮੈਂ ਪਹਿਲਾਂ ਐਸ਼ ਕਰਾਈ ਇਹਨਾਂ ਨੂੰ,
ਹਾਂ ਸਹੀ ਗੱਲ, ਸਹੀ ਪਕੜੇ, ਸਹੀ ਪਕੜੇ।
ਮੈਨੂੰ ਕਦੇ ਖੱਡੇ 'ਚ ਸੁੱਟ ਦਿੰਦੇ, ਕਦੇ ਕਿਤੇ ਸੁੱਟ ਦਿੰਦੇ ਸੀ।
ਹੂੰ
ਹੁਣ ਤਾਂ ਹੋਰ ਵੀ ਬਣਾਉਣ ਲੱਗ ਗਿਆ ਇਹਦੇ ਨਾਲ ਇੰਜਨ ਤਾਂ ਨਹੀਂ।
ਕਦੇ ਦੋ ਚੜ ਗਏ ਤੇ ਤਿੰਨ ਚੜ ਗਏ। ਹੈ ਉੱਠਦੀ ਹੈ, ਪ੍ਰੈਸ਼ਰ ਬਣਦਾ ਪੂਰਾ,
ਹੂੰ।
ਚੱਲੂਗਾ।
ਇਹ ਤਾਂ ਗਰਮ ਹੋਊਗਾ।
ਹੂੰ ਨਹੀਂ ਨਹੀਂ ਉੱਠੂਗਾ। ਹਾਂ ਕਿਆ ਬਾਤ, ਕਿਆ ਬਾਤ।
ਸਹੀ ਹੈ ਆਵਾਜ਼ ਬੂਜ ਤਾਂ ਪੂਰੀ ਠੀਕ ਹੈ ਚੱਲਣ ਚੱਲਣ ਤਾਂ। ਲਓ ਦੱਸਿਓ ਬਾਈ ਜੀ ਆਵਾਜ਼ ਕੀ ਕਹਿੰਦੀ ਹੈ ਫਿਰ, ਸਿੱਟਦਾ ਦਾਣੇ ਕਿ ਕਿਵੇਂ ਐਵੇਂ ਹੈ? ਹਾਲਾਤ ਜ਼ਰੂਰ ਮਾੜੇ ਆ, ਪਰ ਪੰਜ ਚਾਰ ਦਿਨਾਂ ਚ ਬਸ ਇਹਨੂੰ ਧੋ ਧੂ ਕੇ ਤੇ ਮਰਵਾ ਕੇ ਇਹਦੇ ਲਾਉਣੇ ਆ ਡਿਊਟੀ ਰਾਜਵੀਰ ਦੀ ਜਾਂ ਸਤਵੀਰ ਦੀ, ਦੋਨਾਂ ਚੋਂ ਇੱਕ ਜਾਣੇ ਦੀ ਨਾ, ਫਿਰ ਚਮਕਾ ਲਿਆਉਣਗੇ ਇਹਨੂੰ ਵੀ। ਰਾਜਵੀਰ ਨੂੰ ਕਿਹਾ ਮੈਂ ਦੇ ਕੇ ਗੇੜਾ, ਦੇਖ ਭਜਾ ਕੇ ਕੀ ਕਹਿੰਦਾ ਚਲਾ ਕੇ, ਫੇਰ ਵੀ ਇਹ ਟੌਪ ਦਾ ਮਕੈਨਿਕ ਹੈ। ਦੇਖਦੇ ਆ ਕੱਢ ਕੇ ਜੀ ਬਾਹਰ।
ਨਵਾਂ ਨੰਬਰ ਹੈ ਨਾ ਆਪਣਾ ਉਹਨਾਂ ਦਾ।
ਹੈਂ ਕਹਿੰਦਾ ਹਲੇ ਬੁੜਾ ਨਹੀਂ ਹੋਇਆ ਮੈਂ, ਹੈਨਾ ਦੱਸਦਾ ਨਾ,
ਆ ਜਾ, ਕਹਿੰਦਾ ਵੀ ਆ ਜਾਓ।
ਆਪਣਾ ਤੇ ਰਾਜ ਹੈ ਨਹੀਂ ਇਹਦੇ ਨਾਲ।
ਮਾਰਦਾ ਥਾਪੀਆਂ ਤਾਂ ਇਹ ਤਾਂ ਕਹਿੰਦਾ ਉੱਤੇ ਬੈਠ ਕੇ ਨਾ ਸੀਟ ਤੇ।
ਬਿਲਕੁਲ।
ਚੱਲ ਤੂੰ ਦੇ ਗੇੜਾ ਦੇ ਕੇ ਕੀ ਕਹਿੰਦਾ
ਗੇਰਾਂ ਚ ਪ੍ਰੋਬਲਮ ਹੈਗੀ ਹੈ, ਗੇਰਾਂ ਚ ਹੈਗੀ ਹੈ।
ਹੈ। ਪਹਿਲਾਂ ਤਾਂ ਬਾਕੀ ਚੈਨ ਚੂਣ ਵੀ ਸੁੱਕੀ ਪਈ ਆ ਬਾਹਲੀ ਅਸਲ ਮੇ, ਫੇਰ ਨਾ ਬੋ ਹੱਥ ਰਾਜਵੀਰ।
ਆਈ ਆਵਾਜ਼।
ਹੂੰ ਦੇਖ ਖਿੱਚ ਕੇ ਜੇ ਮਾੜਾ ਜਾ ਇਹਨੂੰ।
ਰੰਬੇ ਰੂਟ ਤੇ ਲੱਗੇ।
ਹੂੰ ਸਹੀ ਤਾਂ ਮੇਨ ਰੋਡ ਤੇ ਹੀ ਇਹ ਇਹਨੂੰ ਫੇਰਾ ਹੁਣ ਵੀ ਚੱਲਣ ਚੱਲਣ ਚ ਸਾਰਾ। ਬਾਕੀ ਤੁਸੀਂ ਦੱਸੋ ਕਿਵੇਂ ਲੱਗੀ ਤੁਹਾਨੂੰ ਗੱਲਬਾਤ ਇਹਦੀ, ਵੀ ਇੰਨੇ ਸਾਲਾਂ ਬਾਅਦ ਸਟਾਰਟਿੰਗ ਸਟੂਟਿੰਗ ਤੇ ਚੱਲਣੀ ਆਵਾਜ਼ ਕੀ ਕਹਿੰਦੀ ਹੈ? ਹੂੰ ਹੂੰ ਇਹ ਤਾਂ ਐਂ ਐਂ ਖੜੇ ਆਵਾਜ਼ ਸੁਣੀ ਜਾਈਏ, ਐਂ ਜਿਹਾ ਜੀ ਕਰਦਾ ਇਹਨੂੰ ਭੈਣ ਚੱਲਦਾ ਛੱਡ ਕੇ ਨਾ, ਬਸ ਐਂ ਬੰਦਾ ਖੜਾ ਸੁਣੀ ਜਾਵੇ ਇਹਨੂੰ। ਬਹੁਤ ਨਜ਼ਾਰੇ ਦਿੱਤੇ ਨੇ ਤੇ ਬਹੁਤ ਫੈਂਟੇ ਧਰ ਕੇ। ਹੂੰ ਨਹੀਂ ਹੂੰ ਐ ਨਾ ਫਿਰ ਕੁਝ ਟਾਈਮ ਹੋ ਗਿਆ, ਕੁਝ ਉਹ ਐ ਵੀ ਚੱਲਿਆ ਵੀ ਨਹੀਂ, ਖੜੇ ਨੂੰ ਵੀ ਟਾਈਮ ਹੋ ਗਿਆ ਹਨਾ, ਤਾਂ ਵੀ ਕੁਝ ਹੋ ਜਾਂਦਾ।
ਟਾਈਮ ਕਰਕੇ ਹੋ ਗਿਆ ਨਾ।
ਲਓ ਜੀ ਬਣ ਗਈ ਗੱਲ, ਐ ਕਿਆ ਬਾਤ ਹੈ। ਪਹਿਲਾਂ ਦੂਜੇ ਸੀਗੇ ਹਾਰਨ ਹੈਲਾ ਦੇ ਵੱਡੇ ਲੱਗੇ ਵੇ, ਉਹ ਐਡੇ ਐਡੇ
ਉਹ ਫਿਰ ਲਹਾਤੇ ਹੋਣਗੇ ਮਤਲਬ। ਹਾਂ ਲਾ।
ਸਕੋਡਾ ਦੇ ਸੀ, ਸਕੋਡਾ ਦੇ ਇਹਦੇ ਲਾਤੇ ਸੀ ਫਿਰ ਲਾ ਕੇ। ਠੀਕ ਹੈ, ਓਕੇ ਦੀ ਰਿਪੋਰਟ ਹੈ। ਹੁਣ ਇਹਨੂੰ ਧਵਾ ਦਈਏ ਇੱਕ ਦਿਨ ਆਪਾਂ ਸ਼ੌਂਕ ਨਾਲ ਨਾ। ਤੇ ਆ ਕਾਲਾ ਜਿਹਾ ਹੋਇਆ ਪਿਆ ਜਿਹੜਾ ਆਹ ਦੇਖੋ ਨਾ, ਮੈਨੂੰ ਦੱਸਿਓ ਬਾਈ ਜੀ ਕੀ ਕਰ ਮਰਵਾਈਏ ਤੇ ਕੀ, ਬਾਕੀ ਦੱਸਿਓ ਕਮੈਂਟ ਕਰਕੇ ਫਿਰ ਕੀ ਗੱਲ ਹੈ, ਕੀ ਕਹਿੰਦਾ ਤੁਹਾਨੂੰ ਕਿਵੇਂ ਲੱਗਿਆ ਆਪਣਾ।
ਲੈ ਜੂਗਾ ਜੀ।
ਠੀਕ ਹੈ ਜੀ, ਤੇ ਕਿਹੜਾ ਮਾਡਲ ਹੈ ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ।